ਸਰਕਾਰ ਦਾ ਨੁਮਾਇੰਦਾ ਜਾਂ ਪੰਜਾਬ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਕੋਈ ਵੀ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਮੈਂ ਪੱਤਰਕਾਰ ਵੀਰਾਂ ਨੂੰ ਵੀ ਬੇਨਤੀ ਕਰਦਾ ਕਿ ਭਾਈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਇੱਕ ਹਫ਼ਤੇ ਤੋਂ ਪੂਰਾ ਸਾਡੇ ਨਾਲ ਸਹਿਯੋਗ ਦੇ ਕੇ ਸਾਡੇ ਜਿਹੜੇ ਦੁੱਖ ਦੀ ਘੜੀ 'ਚ ਸ਼ਰੀਕ ਹੋ ਰਹੇ ਹੋ ਤੇ ਜਿਹੜਾ ਸਾਡਾ ਦਰਦ ਹੈ, ਉਹ ਪੂਰੀ ਦੁਨੀਆ 'ਚ ਉਹਦਾ ਜਿਹੜਾ ਦਿਖਾਵਾ ਦਿਖਾ ਰਹੇ ਹੋ ਕਿ ਲੋਕ ਕਿੰਨੇ ਦੁਖੀ ਨੇ, ਕਿੰਨੇ ਦਰਦ ਨੇ। ਮੈਂ ਸਾਡੇ ਸੰਜੀਵ ਵੀਰ ਜੀ ਦਾ, ਸੰਜੇ ਵੀਰ ਜੀ ਦਾ, ਇੱਕ ਸਰਦਾਰ ਜੀ ਖੜੇ ਨੇ, ਬਹੁਤ ਬਹੁਤ ਧੰਨਵਾਦ ਕਰਦਾ।
ਜਿਹੜਾ ਪ੍ਰੋਗਰਾਮ ਹੈ, ਅਸੀਂ ਛੇਵੇਂ ਦਿਨ ਦੇ ਧਰਨੇ ਦੇ ਵਿੱਚ ਜਾਰੀ ਹੈ, ਛੇਵਾਂ ਦਿਨ ਦਾ ਧਰਨਾ, ਤੇ ਅਸੀਂ ਰੋਸ ਮਾਰਚ ਪੂਰੇ ਬਾਜ਼ਾਰ ਦੇ ਵਿੱਚੋਂ ਕਰ ਰਹੇ ਹਾਂ। ਤੇ ਤੁਸੀਂ ਦੇਖ ਰਹੇ ਹੋ ਕਿ ਇਸ ਰੋਸ ਦੇ ਵਿੱਚ ਕਿੰਨੀ ਦੁਨੀਆ, ਕਿੰਨੇ ਲੋਕ, ਕਿੰਨੇ ਸਹਿਯੋਗੀ ਸ਼ਾਮਲ ਹੈ। ਤੇ ਇਹਨਾਂ ਵੀਰਾਂ ਦੇ ਜਿਹੜੇ ਇਨਸਾਫ ਦੀ ਮੰਗ ਕੀਤੀ, ਉਹ ਇਨਸਾਫ ਇਹਨਾਂ ਨੂੰ ਦਵਾ ਕੇ ਰਹਿਣਾ। ਸਮੁੱਚਾ ਇਲਾਕਾ, ਬਾਹਰੋਂ ਲੋਕ ਆਏ ਹੋਏ ਆ ਤੇ ਵੱਡਾ ਇਹਦਾ ਸਹਿਯੋਗ ਮਿਲ ਰਿਹਾ। ਤੇ ਇਹਨਾਂ ਵੀਰਾਂ ਨੂੰ ਇਨਸਾਫ ਨਾ ਕੋਈ ਸਰਕਾਰ ਨੇ ਇਹਦਾ ਹੱਲ ਕੀਤਾ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਉਹਦਾ ਅੱਜ ਹੀ ਅਸੀਂ ਕੋਈ ਇਦੂੰ ਸਖਤ ਐਕਸ਼ਨ ਦਾ ਐਲਾਨ ਕਰਾਂਗੇ ਤੇ ਅਸੀਂ ਸਖਤ ਐਕਸ਼ਨ ਕਰਕੇ ਇਹਨਾਂ ਵੀਰਾਂ ਨੂੰ ਇਨਸਾਫ ਦੀ ਲੜਾਈ ਸਿਰੇ ਲਾਵਾਂਗੇ, ਇਨਸਾਫ ਦਿਵਾਵਾਂਗੇ। ਅੱਜ ਤਕੜੇ ਐਕਸ਼ਨਾਂ ਦਾ ਐਲਾਨ ਹੋਣਾ ਹੈ।
ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਸਤਿਕਾਰਯੋਗ ਸ਼ਹਿਰ ਵਾਸੀਓ,
ਕੋਈ ਰਸਤਾ ਨਹੀਂ। ਇਹ ਪ੍ਰਦਰਸ਼ਨ ਕਰ ਸਕਦੇ ਨੇ ਜਿਵੇਂ ਤੁਸੀਂ ਨਾਲ?
ਹਾਂਜੀ, ਪ੍ਰਦਰਸ਼ਨ ਕਰ ਸਕਦੇ।
ਪੁਲਿਸ ਮੁਲਾਜ਼ਮ ਜਿਹੜੇ ਤੈਨਾਤ ਕੀਤੇ ਨੇ ਇਸ ਵਾਸਤੇ?
ਇਹ ਲਾਅ ਐਂਡ ਆਰਡਰ ਦੀ ਤੈਨਾਤ।
ਆਉਣ ਵਾਲੇ ਜਿਹੜੇ ਇਸ ਤਰ੍ਹਾਂ ਦੇ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਕੀ ਵਿਸ਼ਵਾਸ ਦਵਾਇਆ ਜਾ ਰਿਹਾ ਉਹਨਾਂ ਧਰਨਾ
ਧਰਨਾਕਾਰੀਆਂ ਨੂੰ ਇਹੀ ਵਿਸ਼ਵਾਸ ਆ ਰਿਹਾ ਜੀ, ਦੋਸ਼ੀ ਦੀ ਗ੍ਰਿਫਤਾਰੀ ਹੈ ਜਿਹੜੀ ਜਲਦੀ ਕੀਤੀ ਜਾਵੇ।
ਕਿੰਨੇ ਹੋ ਗਏ ਗ੍ਰਿਫਤਾਰ ਜੀ?
ਦੋ ਬੰਦੇ ਗ੍ਰਿਫਤਾਰ ਹੋ ਚੁੱਕੇ।
ਬਾਕੀ ਇਹਦਾ ਕੀ ਪ੍ਰੋਸੈਸ ਹੈ, ਕਿਵੇਂ ਚੱਲ, ਕੀ ਟੀਮਾਂ ਬਣਾਈਆਂ ਗਈਆਂ ਉਹਨਾਂ ਨੂੰ?
ਅੱਡ ਅੱਡ ਟੀਮਾਂ ਬਣਾ ਕੇ ਭੇਜੀਆਂ ਹੋਈਆਂ ਨੇ ਜੀ, ਅਸੀਂ ਦੋਸ਼ੀਆਂ ਨੂੰ ਜਲਦੀ ਅਰੈਸਟ ਕਰਨਾ।
ਕਿਹੜੀ ਕਿਹੜੀ ਟੀਮ ਹੈ? ਸੀਆਈਏ ਹੈ ਜਾਂ ਕੋਈ ਹੋਰ ਹੈ ਜੀ? ਕਿਹੜੀ ਕਿਹੜੀ?
ਸੀਆਈਏ ਸਮਾਣਾ ਜੀ।
ਜੀ।
ਤੇ ਥਾਣੇ ਦੀਆਂ ਟੀਮਾਂ ਨੇ, ਤਿੰਨੇ ਥਾਣੇ ਦੀਆਂ ਟੀਮਾਂ ਨੇ, ਸ਼ੁਤਰਾਣਾ, ਘੱਗਾ, ਪਾਤੜਾਂ।
ਜੀ।
ਤੁਹਾਡੀ ਮੀਟਿੰਗ ਹੋਈਆਂ ਨੇ ਇਹਨਾਂ ਨਾਲ?
ਹਾਂਜੀ, ਮੇਰੀਆਂ ਤਿੰਨਾਂ ਚਾਰਾਂ ਨਾਲ ਮੀਟਿੰਗਾਂ ਹੋ ਗਈਆਂ।
ਕੀ ਡਿਮਾਂਡ ਰੱਖੀ ਜ਼ਿਆਦਾ ਇਹਨਾਂ ਦੀ?
ਪਰ ਇਹਨਾਂ ਨੇ, ਧਰਨਾਕਾਰੀਆਂ ਨੇ, ਇਹਨਾਂ ਨੇ ਇੱਕ ਦੋਸ਼ੀ ਹੈ ਜਿਹੜਾ ਮੇਨ, ਉਹਦੀ ਅਰੈਸਟ ਦੀ ਜਿਹੜੀ ਡਿਮਾਂਡ ਰੱਖੀ ਹੈ।
ਸਰ, ਸਾਰੇ ਲੋਕ ਟੋਟਲ ਦੋਸ਼ੀ ਇਸ 'ਚ ਕਿੰਨੇ ਸੀਗੇ?
ਟੋਟਲ ਬਾਈ ਨੇਮ ਤਿੰਨ ਦੋਸ਼ੀ ਸੀਗੇ, ਜਿਨ੍ਹਾਂ ਚੋਂ ਦੋ ਅਰੈਸਟ ਹੋ ਚੁੱਕੇ ਨੇ, ਦੋ ਇਹਨਾਂ ਨੇ ਅਨਨੋਨ ਲੁਕਾਏ ਹੋਏ ਸੀਗੇ, ਜਿਨ੍ਹਾਂ ਨੂੰ ਅਸੀਂ ਨਾਮਜ਼ਦ ਕਰ ਲਿਆ।
ਸਰ, ਕਿਹੜੀਆਂ ਕਿਹੜੀਆਂ ਧਾਰਾਵਾਂ ਤਹਿਤ ਉਹਨਾਂ ਤੇ ਮੁਕੱਦਮਾ ਦਰਜ ਹੋਇਆ?
ਧਾਰਾਵਾਂ ਤਾਂ ਇਹਦੇ 'ਚ ਪਹਿਲਾਂ 306 ਲੱਗੀ ਸੀਗੀ ਤੇ ਉਸ ਤੋਂ ਬਾਅਦ ਐਸਸੀ ਐਕਟ ਵੀ ਲੱਗ ਗਿਆ।
ਕਿੰਨੇ ਕੁ ਸਮੇਂ ਤੱਕ ਸਰ ਕਿੰਨੇ ਕੁ ਸਮੇਂ ਤੱਕ?
ਹਾਂਜੀ, ਜਲਦ ਜਲਦ ਹੀ ਗ੍ਰਿਫਤਾਰ ਕਰ ਲਾਂਗੇ।